ਪ੍ਰਸ਼ਾਦ ਦੇ ਦੋ।
ਇਹ ਤਾਂ ਹੁਣ ਤੱਕ ਹੁਣ ਤਾਂ ਐਮ ਐਲ ਤਾਂ
ਹਾਂਜੀ ਜੀ, ਦੇਖੋ ਜੀ, ਗਾਨਾ ਬਣਾਇਆ ਸਿਰਫ ਪੰਜਾਹ ਰੁਪਏ।
ਹਾਂ, ਲੋ ਜੀ, ਜੂਸ ਪੀਂਦੇ ਹੁਣ, ਕਿਹੜਾ ਪੀਣਾ?
ਕਾਹਦਾ ਜੂਸ ਹੈ?
ਲੋ ਜੀ, ਘਰੇ ਆਈਆਂ ਚਗਾਠਾਂ ਨਵੀਆਂ ਤੇ ਉਹਦੇ ਲਈ ਆਹ ਗਾਨਾ ਕਹਿੰਦੇ ਬੰਨੀ ਦਾ ਹੁੰਦਾ ਉਹਨਾਂ ਤੇ। ਮਾਤਾ ਜੀ ਨੇ ਸਪੈਸ਼ਲ ਮੰਗਾਈ ਆ, ਕਹਿੰਦੇ ਬੰਨ੍ਹਦੇ ਹੁੰਦੇ ਇੱਦਾਂ, ਮੱਥਾ ਟੇਕਦੇ ਹੁੰਦੇ ਜਦੋਂ ਇੱਦਾਂ ਲਾਉਂਦੇ ਹੁੰਦੇ ਆ। ਚਲੋ ਹੁਣ ਅਸੀਂ ਬੰਨਣ ਚੱਲੇ ਆ, ਫਿਰ ਸਾਨੂੰ ਸ਼ਗਨ ਮਿਲਣਾ, ਮੌਜਾਂ।
ਖੁਸ਼ੀ ਤਾਂ ਸਾਰੀ ਸ਼ਗਨ ਦੀ ਆ।
ਹਾਂਜੀ, ਚਲੋ ਪਹਿਲਾਂ ਬੰਨ੍ਹ ਕੇ ਆਉਂਦੇ ਆ। ਬਣ ਕੇ ਆਈਏ, ਫਿਰ ਸ਼ਗਨ ਪਵਾਈਏ, ਸ਼ਗਨ ਮਿਲਦਾ ਹੈ।
ਸਭ ਤੇ ਖੁਸ਼ੀ ਤਾਂ ਸ਼ਗਨ ਦੀ ਆ।
ਲੋ ਜੀ, ਸਾਡੇ ਲਈ ਥੱਲੇ ਨੂੰ ਕਰਨਾ ਪਿਆ।
ਹੁਣ ਪੰਜ ਸੌ ਲੈਣਾ ਤੇ ਢਾਈ ਸੌ ਮੇਰਾ ਆ।
ਲੋ ਜੀ, ਅਸੀਂ ਡੀਲ ਵੀ ਕਰ ਲਈ ਆ।
ਵਾਹਿਗੁਰੂ ਸਤਨਾਮ, ਕੋਈ ਦੁੱਖ ਨਾ ਦੇ ਮਾਲਕਾ, ਬਸ।
ਆਹ ਪਾਸਾ ਆਹ ਪਾਸਾ ਥੱਲੇ ਨੂੰ ਕਰੀ ਏਦਾਂ।
ਡੈਡੀ ਹੈ ਨਹੀਂ, ਉਹਨੇ ਫਿਰ ਕਰਾਂਗੇ।
ਵਾਹਿਗੁਰੂ।
ਤੇ ਘੁੰਮ ਕੇ ਆਉਣਾ ਪੈਣਾ। ਚੱਲ ਇਹ ਤਾਂ ਕੁੜੀ ਆ ਵੀ ਘੁੰਮ ਕੇ ਆ ਜਾਣਾ, ਕੋਈ ਗੱਲ ਨਹੀਂ, ਗੈਸਟਾਂ ਨੂੰ ਤਾਂ ਇਹ ਨਾ ਹੋਵੇ।
ਲੋ ਜੀ, ਹੋ ਗਿਆ।
ਚਲੋ ਹੁਣ ਮੂੰਹ ਮਿੱਠਾ ਵੀ ਕਰ ਦੋ।
ਪ੍ਰਸਾਦ ਨਹੀਂ ਲਿਆਂਦਾ, ਪੀਲਾ ਪ੍ਰਸਾਦ ਹੁੰਦਾ।
ਇਹਨੂੰ ਕਿਹਾ ਸੀ ਬੇਸਣ ਲਿਆ, ਇਹਨੂੰ ਆਪਣੇ ਘੋਲ ਕਰ ਲਿਆ ਅੱਧੇ ਨਾ ਠੀਕ।
ਆਹ ਕੰਮ ਬਣਾਉਣੇ ਜ਼ਰੂਰੀ ਹੈ।
ਪ੍ਰਸ਼ਾਦ ਚਾਹੀਦਾ ਸੀ। ਮਾੜਾ ਮਾੜਾ ਮੂੰਹ ਦੇ ਦੇ,
ਹੂੰ।
ਪ੍ਰਸ਼ਾਦ ਦੇ ਦੋ।
ਇਹ ਤਾਂ ਹੁਣ ਤੱਕ ਹੁਣ ਤਾਂ ਐਮ ਐਲ ਤਾਂ
ਹਾਂਜੀ ਜੀ, ਦੇਖੋ ਜੀ, ਗਾਨਾ ਬਣਾਇਆ ਸਿਰਫ ਪੰਜਾਹ ਰੁਪਏ ਬਚਾ ਲਏ ਆ ਕਾਕੇ ਨੇ ਤੇ ਸਾਨੂੰ ਖੰਡ ਖਿਲਾ ਰਹੇ ਆ।
ਪੂਰੀ ਬਣਾ ਲਈ ਉੱਥੇ ਤੱਕ ਉਹ ਤਾਂ
ਸੇਵਿੰਗ ਵੀ ਕਰਨੀ ਚਾਹੀਦੀ।
ਪਹਿਲਾਂ ਸ਼ਗਨ ਲੈ ਲਾ, ਫੇਰ ਦੇ ਮਿੱਠਾ।
ਸ਼ਗਨ।
ਹੈਲੋ, ਸ਼ਗਨ ਦੋ ਹੁਣ।
ਇੱਥੋਂ ਤਾਂ ਹੈ ਨਹੀਂ,
ਹੁਣ ਏਦਾਂ ਨਾ ਕਰੋ, ਹੈ ਨੀ।
ਤਾਂ ਲੈ ਕੇ ਨਹੀਂ ਗਏ।
ਓਹੋ, ਲੱਗਦਾ ਮਿਲਣੇ ਔਖੇ ਆ।
ਥੱਲੇ ਲੈ ਲਈਏ।
ਲੋ ਜੀ, ਸਾਨੂੰ ਗਾਨਾ ਬੰਨਣ ਦੇ ਤਿੰਨ ਸੌ ਰੁਪਈਆ ਮਿਲ ਗਿਆ, ਸੌ ਰੁਪਇਆ ਡੈਡੀ ਜੀ ਤੋਂ, ਦੋ ਸੌ ਭਾਜੀ ਜੀ ਤੋਂ। ਲੋ ਜੀ, ਹਾਂਜੀ, ਅੱਜ ਦੀ ਕਮਾਈ ਹੋ ਗਈ।
ਦੋ ਸੌ ਦੋ ਸੌ ਦੇਖਿਆ ਮੈਂ ਕਰਾਈ ਜੇ ਮੈਂ ਨਾ ਕਹਿੰਦੀ।
ਹਾਂਜੀ ਹਾਂਜੀ। ਅ, ਬੀਬੀ ਕਹਿੰਦੇ ਇੱਦਾਂ ਬਣਦੇ ਹੁੰਦੇ ਆ ਤੇ ਸ਼ਗਨ ਹੁੰਦਾ ਆ।
ਇਹੀ ਤਾਂ ਸਾਡੇ ਸ਼ਗਨ ਆ ਬਾਬੇ ਗੁਰਦਿੱਤੇ ਦੇ ਨਾਂ ਦੇ, ਇਹੀ ਸਾਡੀ ਨਿਸ਼ਾਨੀ ਆ ਉਹਨਾਂ ਦੇ ਨਾਂ ਦੀ।
ਹਾਂਜੀ
ਜਿਹੜੇ ਦੇਖਿਆ ਕਿੰਨਾ ਸੋਹਣਾ ਅਗਲਿਆਂ ਨੇ ਗਾਨਾ ਬਣਾ ਕੇ ਦਿੱਤਾ, ਜਿਹਨਾਂ ਨੂੰ ਪਤਾ ਆ ਇਹ ਹੁੰਦਾ ਆ ਬਣਾਇਆ।
ਹਾਂਜੀ ਹਾਂਜੀ। ਅਸੀਂ ਪਹਿਲਾਂ ਲੈ ਕੇ ਆਏ ਸ਼ਹਿਰੋਂ, ਫਿਰ ਬੰਨਿਆ, ਫਿਰ ਸ਼ਗਨ ਲਿਆ ਸੀ।
ਹਾਂ,
ਹਾਂਜੀ।
ਇਹ ਵੀ ਤੂੰ ਬਣਾਈ ਬਣਨ ਮੈਂ।
ਹਮ। ਅੱਜ ਅਸੀਂ ਚੱਲੇ ਆਪਣੇ ਪਿੰਡ, ਉੱਥੇ ਆਪਣੇ ਬਜ਼ੁਰਗਾਂ ਦੀ ਜਗ੍ਹਾ ਆ, ਉੱਥੇ ਹੈਗਾ mela, ਹਰੇਕ ਸਾਲ ਲੱਗਦਾ।
ਹਾਂਜੀ
ਸੋ ਹੁਣ ਅਸੀਂ ਚੱਲਦੇ ਹਾਂ ਉੱਥੇ, ਲੇਟ ਹੋ ਗਏ, ਕੰਮ ਚੱਲਦਾ ਘਰੇ, ਤੇ ਹੁਣ ਚਲੋ ਪਹੁੰਚਦੇ ਹਾਂ ਉੱਥੇ।
ਹਾਂਜੀ।
ਲੋ ਜੀ, ਇੱਧਰ ਟੈਂਪੂ ਵੀ ਆਉਂਦੇ ਆ।
ਆ ਹੈਗੀ ਆਪਣੇ ਬਜ਼ੁਰਗਾਂ ਦੀ ਜਗ੍ਹਾ ਤੇ ਇੱਥੇ mela ਹਰ ਇੱਕ ਸਾਲ ਲੱਗਦਾ ਆ। ਤੇ ਦੇਖ ਸਕਦੇ ਹੋ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਆ। ਤੇ ਆਪਣਾ ਪਿੰਡ ਪਚਲਾ, ਹਾਂਜੀ, ਦੇਖ ਸਕਦੇ ਹੋ। ਇੱਥੇ ਸਿਆਣੇ ਬੈਠੇ ਰਹਿੰਦੇ ਆ ਗੱਲਾਂ ਮਾਰਨੇ ਨੂੰ। ਹਾਂ,
ਮੈਂ ਕਿਹਾ ਮੈਂ ਆਇਆ ਵੀ ਤਾਂ ਹੀ ਨਾ।
ਉਹ ਦੇਖ ਨਿਆਣੇ ਲੱਗੇ ਹੋਆ। ਡੈਡੀ ਵੀ ਦੇਖੋ ਪਿੰਡ ਆਇਓ, ਖੁਸ਼ ਹੋ ਗਏ। ਹਾਂਜੀ। ਹਮ।
ਬੱਚੇ ਬਹੁਤ ਸੋਹਣੇ ਆ ਗਏ।
ਹਲੇ ਖਰੀਦਾ ਖਰੀਦੀ ਵੀ ਕਰਨੀ ਮੰਮੀ ਜੀ ਨੇ, ਹਰੇਕ ਸਾਲ ਇੱਥੇ ਹੀ ਕਰਨੀ ਹੁੰਦੀ। ਹਾਂਜੀ, ਦੇਖ ਸਕਦੇ ਰੌਣਕਾਂ ਮੇਲੇ ਦੀਆਂ।
ਤੇ ਇੱਧਰ ਵੀ ਦੁਕਾਨਾਂ ਦੇਖ ਤੁਸੀਂ।
ਰਮਨ, ਰਮਨ, ਰਮਨ।
ਰਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਹਾਂਜੀ ਠੀਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ। ਹਮ।
ਹਾਂਜੀ, ਤੁਸੀਂ ਸੁਣਾਓ?
ਇਹ ਵੀ ਝੂਲੇ ਹੁੰਦਾ ਵੇ ਝੂਲਦਾ।
ਥੋੜਾ ਖੁਸ਼ ਹੋਇਆ ਵਾ ਅਗਲਾ। ਮੌਜਾਂ ਇੰਡੀਆ ਚ ਜਾ ਕੇ ਪਤਾ ਲੱਗਣਾ ਚਲੋ ਜੇਲ੍ਹ ਚ ਬੰਦ ਹੋ ਬੰਦ ਹੋਣਾ ਤੇ ਖੁੱਲ ਗਏ।
ਚਲੋ ਇੱਧਰ ਵੀ ਦੁਕਾਨਾਂ ਇਸ ਵਾਰ ਲੱਗੀਆਂ ਹੈ ਨਾ। ਆਹੋ, ਇੱਧਰ ਅੱਗੇ ਲੱਗਦੀਆਂ ਨਹੀਂ ਸੀ ਸੀਗੀਆਂ, ਇੱਧਰ ਹੀ ਸੀਗੀਆਂ। ਹਾਂ। ਚਾਚਾ ਜੀ ਇੱਥੇ, ਸਤਿ ਸ਼੍ਰੀ ਅਕਾਲ, ਬਾਹਰੋਂ ਆਏ ਆ। ਲੋ ਜੀ, ਇੱਧਰ ਚਾਹ ਪਕੌੜੇ ਦਾ ਲੰਗਰ ਚੱਲਦਾ ਹੋਇਆ, ਮੰਮੀ ਜੀ ਬੈਠੇ ਹੋਏ ਚਾਹ ਪਕੌੜੇ ਛਕਦੇ ਹੋਏ, ਅਸੀਂ ਵੀ ਨਾਲ ਹੀ ਇੱਧਰ ਸੰਗਤਾਂ ਵਰਤਾਉਂਦੀਆਂ ਤੇ ਛਕਦੀਆਂ ਹੋਈਆਂ।
ਮਨੀ ਸਮਝੋ, ਸੁਖਮਨੀ ਨੂੰ ਸੁੱਖਾਂ ਦੀ ਮਨੀ ਸਮਝੋ। ਕੱਟੇ ਝੜਕ ਰੋਗ ਤੇ ਕਾਮ ਦੀਆਂ, ਹੋ ਬਾਣੀ ਸ਼ਬਦ ਦੇ ਵਿੱਚ ਨਾ ਭੇਦ ਕੋਈ। ਅੱਗੇ ਬਾਣੀ ਦੇ ਸੀਸ ਝੁਕਾ ਬੰਦੇ, ਉਹਦੇ ਵਿੱਚ ਹੁਰਾ ਮੜੀ ਮਸਾਨ ਛੱਡ ਕੇ ਗੁਰੂ ਗ੍ਰੰਥ ਦੀ ਸ਼ਰਨ ਵਿੱਚ ਆ ਬੰਦੇ।
ਉਹ ਮਾਂ ਗੁਜਰੀ ਦੇ ਹੀਰਿਆ, ਉਹ ਮਾਂ ਗੁਜਰੀ ਦੇ ਹੀਰਿਆ, ਸੋਢੀ ਸੁਲਤਾਨਾ। ਉਹ ਮਾਂ ਗੁਜਰੀ ਦੇ ਹੀਰਿਆ, ਸੋਢੀ ਸੁਲਤਾਨਾ।
ਓ ਦਾਸ ਤੇ ਸੋਢੀ
ਦੇ ਹੀਰਿਆ,
ਮਾਂ ਗੁਜਰੀ ਦੇ, ਮਾਂ ਗੁਜਰੀ ਤੇ ਹੀਰਿਆ।
ਤੁਹਾਨੂੰ ਸ਼ੌਂਕੀਆ ਸਭਾ ਚ ਰੰਗ ਬਰਸਾ ਕੇ। ਪਹਿਲੀ ਗੱਲ ਰਾਗੀ ਜੀ, ਗਾਉਣਾ ਵਕਤ ਮੁਤਾਬਕ ਗਾਈਏ, ਮਨ ਮਰਜ਼ੀ ਕਰੀਏ ਨਾ, ਵੇਲੇ ਢੁਕਦੀ ਗੱਲ ਚਲਾਈਏ। ਸੁਰ ਰਸ ਵਿੱਚ ਰੱਖ ਕੇ ਤੇ ਬਾਣੀ ਮੋਤੀਆਂ ਵਾਂਗ ਪਰੋਈਏ, ਖੁਸ਼ ਕਰਦੇ ਸੰਗਤਾਂ ਨੂੰ ਜੋੜੀਏ ਰੰਗਲੇ ਗੀਤ ਸੁਣਾ ਕੇ, ਖੁਸ਼ ਕਰਦੇ ਸੰਗਤਾਂ ਨੂੰ ਸ਼ੌਂਕੀਆ ਸਭਾ ਚ ਰੰਗ ਬਰਸਾ ਕੇ। ਤੇ ਇਸ ਕਰਕੇ।
ਲੋ ਜੀ, ਭੂਆ ਜੀ ਤੇ ਇੱਧਰ ਚਾਚੀ ਜੀ ਮਿਲ ਰਹੇ ਆ। ਹੋਰ ਸੁਣਾਓ ਭੂਆ ਜੀ, ਕਿੱਦਾਂ? ਠੀਕ ਹੈ, ਠੀਕ ਆ। ਭੈਣ ਹੈ ਆਪਣੀ। ਹਾਂਜੀ, ਸਤਿ ਸ਼੍ਰੀ ਅਕਾਲ। ਚਲੋ, ਇੱਧਰ ਲੰਗਰ ਲੱਗ ਗਿਆ ਆ, ਪਕੌੜੇ ਪਕੌੜੇ ਜਾ ਰਹੇ ਆ। ਲੋ ਜੀ, ਹੁਣ ਅਸੀਂ ਪ੍ਰਸ਼ਾਦਾ ਛਕ ਰਹੇ ਹਾਂ। ਸੰਗਤਾਂ ਇੱਧਰ ਛਕ ਰਹੀਆਂ ਆ ਤੇ ਵਰਤਾਇਆ ਜਾ ਰਿਹਾ ਆ। ਮੰਮੀ ਜੀ ਵੀ ਛਕਦੇ ਆ ਹੁਣ ਅਸੀਂ। ਲੋ ਜੀ, ਦਾਲ ਸਬਜ਼ੀ ਡੋਲੂਆਂ ਚ ਪਾਉਂਦੇ ਹੋਏ। ਹਾਂਜੀ, ਹੋਰ ਪਾ ਦਿਓ। ਉਹ ਧਿਆਨ ਨਾਲ। ਲੋ ਜੀ, ਇੱਧਰ ਪਿੰਡ ਦੇ ਸਾਰੇ ਸੇਵਾ ਕਰ ਰਹੇ ਆ। ਆ ਦੇਖੋ, ਆਂਟੀ ਬੈਠੇ ਆ।
ਜੀਜਾ ਜੀ ਨੂੰ ਵੇਖ ਕੇ ਆਵਾਂਗੇ।
ਲਓ ਜੀ, ਲੰਗਰ ਲੈ ਕੇ ਤੁਰ ਪਏ ਘਰਾਂ ਨੂੰ, ਨਾਲੇ ਮੇਲੇ ਦਾ ਆਨੰਦ ਮਾਣਦੇ ਹੋਏ, ਕਿਉਂਕਿ ਟੈਨਸ਼ਨ ਫਰੀ ਹੋ ਗਏ।
ਕਿਹੜਾ ਪੀਣਾ?
ਹਾਂ। ਲੋ ਜੀ, ਜੂਸ ਪੀਂਦੇ ਹਨ। ਕਿਹੜਾ ਪੀਣਾ?
ਸਾਰੇ ਹੀ ਹੈ।
ਆਹ ਮਾੜੀ
ਸਟਿੰਗ ਹੈਗਾ, ਐਪਲ ਹੈਗਾ, ਪੁਦੀਨਾ ਹੈਗਾ, ਪਾਈਨਐਪਲ ਹੈਗਾ, ਮਸਾਲਾ ਸੋਡਾ ਹੈ, ਲੈਮਨ, ਔਰੰਜ।
ਮੈਨੂੰ ਤਾਂ ਐਪਲ ਦਾ ਦੇ।
ਮਸਾਲੇ ਵਾਲਾ ਦੇ ਦੇ।
ਮੈਂ ਤਾਂ ਐਪਲ ਦਾ ਹੀ ਪੀਣਾ।
ਤੂੰ ਐਪਲ ਲੈ ਲੈ।
ਇਹਦਾ ਰੇਟ ਕਿਆ ਕਿਆ ਅਲੱਗ ਅਲੱਗ?
ਵੀਹ ਰੁਪਏ ਜੀ।
ਕੋਈ ਯਾਰ
ਅੱਛਾ, ਹੈ ਇਹ ਵਿੱਚੇ ਪਾਏ ਪਏ ਆ।
ਐਪਲ।
ਹੋਰ ਇਹ ਮਸ਼ੀਨ ਖਰੀਦੀ ਉਹ ਭਾਈ।
ਮੈਂ ਤਾਂ ਬੜੇ ਬਣਾਉਣਾ ਪੈਣਾ ਆ।
ਉਹ ਆ ਪਟਾਕਾ।
ਹਾਏ ਹਾਏ, ਇਹ ਪਤਾ ਨਹੀਂ ਬਣਾਉਣਾ ਪੈਂਦਾ ਆ। ਲੈ ਵੀ, ਇਹ ਤਾਂ ਬੜੀ ਚੀਜ਼ ਵਧੀਆ ਆ।
ਲੋ ਜੀ,
ਜਾਓ ਪੀ ਲਓ।
ਕਿਹੜਾ ਲੈਣਾ?
ਤੂੰ ਕਿਹੜਾ ਲੈਣਾ?
ਇਹੀ ਦੇ ਦੋ, ਐਪਲ ਹੀ ਲੈ ਲੈਂਦੇ ਆ। ਹਲੇ ਖਰੀਦੀ ਵੀ ਕਰਨੀ ਹੋਣੀ ਮੰਮੀ ਨੇ। ਹੈਂ? ਹਾਂ।
ਵਧੀਆ, ਬੜਾ ਵਧੀਆ ਜਿਹਾ ਬਣਾ ਕੇ ਦਿੱਤਾ ਇਹਨੇ ਤਾਂ।
ਹੂੰ। ਲੋ ਜੀ, ਹਾਂਜੀ।
ਮੰਮੀ ਤੇਰੀ ਜੋ।
ਕਿੱਦਾਂ, ਠੀਕ ਵਾ?
ਪਿੰਡ ਦੇ ਮਿਲੀ ਜਾਂਦੇ ਆ ਜਦੋਂ ਕਹਿੰਦੇ ਪਿੰਡ ਆਉਂਦੇ ਆ। ਸਤਿ ਸ਼੍ਰੀ ਅਕਾਲ। ਲੋ ਜੀ, ਇੱਧਰ ਪੀਂਦੇ ਹੋਏ ਅਸੀਂ ਜੂਸ, ਉਧਰ ਡੈਡੀ ਜੀ ਲੱਗੇ ਹੋਏ ਤੇ ਮਜ਼ੇ ਨਾਲ। ਉਹ ਜੀ ਕਹਿੰਦੇ ਦੁਪੱਟਾ ਲਵਾਂਗੇ ਅਸੀਂ।
ਆਹ ਸੋਹਣਾ ਲੱਗਦਾ।
ਦੇਖ ਲਓ ਕਿਹੜਾ ਲੈਣਾ।
ਮੈਂ ਤਾਂ ਆਹੀ ਜ਼ਿਆਦਾ ਵਧੀਆ ਹੈ, ਖੁੱਲਾ ਡੁੱਲਾ ਨਾਲ ਕਰ ਦੋ ਇੱਕ।
ਹੂੰ ਹਾਂ, ਖੁੱਲਾ ਡੁੱਲਾ।
ਹੈਲੋ, ਕੰਨਾਂ 'ਚ ਟੂਟੀਆਂ।
ਮੰਮੀ ਲੜ ਪਾ ਦੇ, ਡੈਡੀ ਹਲੇ ਉਧਰ ਹੀ ਆ।
ਮੈਂ ਕਹਿੰਦਾ ਠੀਕ ਆ ਕਿ ਹੋਰ ਰੰਗ ਦੇਖ ਲਵਾਂ?
ਹਾਂ
ਸੋਹਣਾ ਰੰਗ ਲੱਗਦਾ।
ਹਾਂ, ਸੋਹਣਾ ਹੈ ਏਦਾਂ ਦਾ ਕਲਰ।
ਇੱਕ ਹੋਰ ਲੈ ਲੈ।
ਇੱਕ ਹੋਰ ਲੈ ਲੈਂਦੇ ਆ, ਇੱਕ ਬਲੈਕ ਜਿਹਾ ਲੈ ਲਓ ਕੋਈ। ਆ ਵੀ ਸੋਹਣਾ ਆਹ ਵਾਲਾ, ਦੇਖ ਲਓ ਇਹ ਵੀ।
ਦੇਖ ਲੈ, ਇੱਕ ਆਪਣੇ ਲਈ।
ਹੂੰ ਹਾਂ। ਲੋ ਜੀ, ਹੁਣ ਅਸੀਂ ਮਿਸਤਰੀਆਂ ਨੂੰ ਪ੍ਰਸ਼ਾਦ ਦੇਣ ਲੱਗੇ ਖੀਰ ਦਾ। ਪਹਿਲਾਂ ਕਹਿੰਦਾ ਬੇਸਣ ਨਹੀਂ ਲਿਆਂਦਾ, ਹੁਣ ਖੀਰ ਦੇ ਦਿੰਦੇ ਆ, ਮਿੱਠਾ ਮੂੰਹ ਕਰਾ ਦਿੰਦੇ।
ਖੀਰ ਸਾਰੇ ਵੀਡੀਓ ਬਣਾਓ ਵੀ ਖੀਰ ਖਾਣ ਲੱਗੇ ਹਨਾ।
ਲੋ ਜੀ, ਇੱਧਰ ਵੀ ਦੇਖ ਲਓ।
ਆ ਲੈ, ਦਿਖਾ ਬੱਚਿਆਂ ਨੂੰ ਕਾਕਿਆਂ ਦੇ।
ਹਾਂ, ਇੱਕ ਕਮਰਾ ਇੱਧਰ ਹੈਗਾ, ਇੱਧਰ ਵਾਸ਼ਰੂਮ ਹੈ ਇੱਕ। ਖੀਰ ਲੈਣ ਲੱਗੇ ਆ ਅੰਕਲ, ਦੇਖ ਸਕਦੇ ਹੋ। ਹਾਂਜੀ ਹਾਂ, ਜਗ੍ਹਾ ਦਿਖਾ ਦਿੰਦੇ ਅੰਦਰ। ਹੂੰ
ਨਾਲੇ ਹਵਾ ਹਰੀ ਐਨ ਟਾਕੀ ਬੜੀ ਆ।
ਖੁੱਲਾ ਡੁੱਲਾ। ਹਾਂਜੀ, ਇੱਕ ਉੱਧਰ ਰੂਮ ਬਣ ਹਲੇ ਆਹ ਤਿਆਰ ਕਰਦੇ ਪਏ ਆ।